ਇੱਥੇ ਵੀ ਇਸ ਬੰਦ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਇਹ ਖੂਦ ਸਿਰਫ ਇੰਨਾ ਗਿਆ ਵੀ ਇਹਨਾਂ ਇੱਕ ਅਜ ਤੋਂ ਬਈ 5-6 ਦਿਨ ਪਹਿਲਾਂ ਹਫ਼ਤਾ ਦਸ ਦਿਨ ਲਾ ਲਓ ਜੀ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾ-ਹੁੱਟਾ ਲਾਈਆਂ ਸੀ ਉਹਨਾਂ ਨੇ ਕਿਹਦਾ ਜਿਹਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜੀ ਗੰਡੇ ਸਾਜਨ ਪੁੱਤਰ ਬਾਹੂਰਾਮ ਇਹ ਨਾ ਪਹਿਲਾਂ ਮੈਂ ਬਿਠਾ ਕੇ ਰਜ ਨਵਾ ਕਰਵਾਤਾ ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣ ਦੀ ਗੱਲ ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੱਖੀ ਰਜੇਸ਼ ਰੱਖੀ ਮਾਰੀ ਮੇਰੇ ਵਿੱਚ ਮਨ ਚ ਹਨਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਖਰੀ ਨੂੰ ਬਿਠਾ ਕੇ ਚੱਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ ਤੇ ਬਿਠਾ ਕੇ ਗਿਆ ਵਾ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਦਾਟਾ ਹੋ ਪਿਆ ਵਾ ਔਰ ਮੇਰੇ ਬਾਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋਲ ਕੰਮ ਕਰਦਾ ਹਾਂ ਹਾਂ ਮੇ ਕੋ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਠਦਾ ਨਾ ਆ ਕੇ ਨਿਕੋ ਤੇ ਆ ਕੇ ਤੇ ਬਾਅਦ ਚ ਉਹਨਾਂ ਦਾਟਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਜਦੋਂ ਪਿਸਤੌਲ ਕੱਢਿਆ ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ ਉਹਨੇ ਮੇਰੇ ਉ ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ ਚ ਵਜੀ ਆ ਠੀਕ ਹੈ ਨਾ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੈ ਵੀ ਕੱਲਾ ਕੱਲਾ ਸੀ ਚਰਾਓ ਤੇ ਉਹਦਾ ਨਸਾਨ ਹੋ ਜਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਸਰਿਆਂ ਬਾਜ਼ਾਰ ਦੇ ਵਿੱਚ ਸਰਿਆਂ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਆ ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਕੁ ਟਾਈਮ ਹੀ ਸਰ ਇਹ ਕੋਈ ਹੋਣਾ 5:30 ਦੇ ਕਰੀਬ ਦਾ ਟਾਈਮ ਹੋਣਾ ਸ਼ਾਮ ਦਾ ਜੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂ ਜੀ ਠੀਕ ਤੇ ਬਾਕੀ ਬਤੇ ਗੱਲ ਕੀਆ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ 25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ਨਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਔਰ ਪਰਚਾ ਵੀ ਦਰਜ ਕਰਤਾ ਹੈ ਤੇ ਸਰ ਤੁਹਾਡਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੇ ਮੈਂਬਰ ਬਚਿਆ ਦਾ ਪਹਿਲਾ ਵੀ ਮੈਂਬਰ ਬਚਿਆ ਦਾ ਰਿਹਾ ਮੈਂ ਤੇ ਹੁਣ ਵੀ ਮੌਜੂਦਾਂ ਜੀ ਦੋ ਦੋ ਵਾਰ ਦੋ ਟਰਮ ਚ ਹੋ ਗਿਆ ਜੀ ਮੈਂ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਮੈਂ ਤਾਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਦੇ ਬੇਨਤੀ ਆ ਵੀ ਇਹੋ ਜਿਹੇ ਸਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਜੀ ਉਹਨ ਪਾਰਾ ਸਾਲ ਦੀ ਜਿਹੜੀ ਉਮਰ ਆ ਨਾ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੋਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਿਛੋਕੜ ਪੁੱਛੋਕੜ ਪੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ ਤੇ ਕੀ ਹੈ ਇਹ ਵਕੀਫ ਰੱਖਣ ਯੋਗ ਹੈਗਾ ਅਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਿਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ ਕਿਉਂਕਿ ਇਦਾਂ ਨਹੀਂ ਹੋਊਗਾ ਤਾਂ ਫਿਰ ਤੇ ਅੱਤਵਾਦ ਬਣਦਾ ਟਾਈਮ ਨਹੀਂ ਲੱਗਣਾ ਠੀਕ ਹੈ ਜੀ ਬਾਕੀ ਇਹ ਵੀ ਤਹਿਦ ਲੋਧਰਵਾਦਾ ਸੂਬਾ ਸਾਹਿਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਹਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨ ਨਹੀਂ ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ 20 25 ਮਿੰਟ ਉਹਨਾਂ ਨੇ ਰਸਤ ਕੀਤੀ ਆ ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ ਉਹਦਾ ਨਾਲ ਕਰਦਾ ਇਹ ਕੰਮ ਉਹਦਾ ਜਸਰਪ੍ਰੀਤ ਸਿੰਘ ਕਮਾਂਡ ਦਾ ਹੀ ਆ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਿਸ ਦੇ ਵਿੱਚ ਰਾਤੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤਿੰਨ ਲੋਕਾਂ ਦੇ ਫਾਇਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕਦਮਾ ਦਰਜ ਕਰਕੇ ਤੇ ਸਾਜਮਪ੍ਰੀਤ ਨੂੰ ਰਾਤ ਹੀ ਰਾਤੀ 8:00 10:00 ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਤਲ ਨਾਲ ਚਲਾਈ ਸੀ ਪਿਸਤਲ ਬਰਾਮਦ ਕਰ ਲਿਆ ਵਾ ਸਰ ਪਹਿਲੇ ਪਿਸਤਲ ਜਿਹੜਾ ਉਹ ਲਾਇਸੈਂਸ ਠੀਕ ਹੈ ਜਾਂ ਪਿਸਤਲ ਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ ਮਸਾਦੇ ਕੋਈ ਦੋਸ਼ੀ ਹੈ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਅੰਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਵਾਲ ਵਰਨਾ ਜਿਹੜਾ ਇਹ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸ ਵੀ ਕੈਸਲ ਕਰਨ ਲਈ ਮਾਨਜੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇੱਥੋਂ ਲੱਕ ਜੋ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2-2.5 ਘੰਟੇ ਦੇ ਵਿੱਚ ਵਿੱਚ ਆਪਣੀਆਂ ਪੁਲਸ ਪਾਰਟੀਆਂ ਦੋਕੇ ਚ ਕੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੇ ਗੋਲੀ ਚਲਾਈ ਆ ਸਰਿਆ ਆਹ ਵਾਈਫਾਇਰ ਕੀਤੇ ਆ ਕਿ ਜਾਂ ਸਿੱਧੀ ਮਾਰ ਦੀ ਨੀयत ਨਾਲ ਗੋਲੀ ਚਲਾਈ ਆ ਕਿਉਂਕਿ ਇੱਕ ਜਗ੍ਹਾ ਗੋਲੀ ਸੀਗੀ ਉੱਥੇ ਇੱਕ ਨਤ ਪਿੰਡ ਦਾ ਆਖੜਾ ਸੀਗਾ ਛੋਟਾ ਹਾਥੀ ਵਹੀਕਲ ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇ ਦੀ ਨੀयत ਨਾਲ ਉਹਦੇ ਤੇਨੇ ਚਲਾਈ ਆ ਗਈ ਆ ਕੋਈ ਸੀਸੀਟੀਵੀ ਕੈਮ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸਾਂਦਾ ਹੈ ਹਾਂਜੀ ਮਕਦਮਾ ਮਕਦਮਾ ਅੱਜ ਕਰਕੇ ਅੱਜ ਦੋਸ਼ੀ ਨੂੰ ਦਾਤ ਵਿੱਚ ਪੇਸ਼ ਕਰ ਦਿੱਤਾ ਗਿਆ ਓਕੇ ਥੈਂਕਸ